ਇਹ ਖਿੱਚੋ ਤਾਣ, ਇਹ ਰੱਸਾ ਕੱਸੀ ਕੀ ਇਕੱਲੇ ਅਕਾਲੀ ਦਲ 'ਚ ਹੈ ਜਾਂ ਦੇਸ਼ ਦੀਆਂ ਸਮੁੱਚੀਆਂ ਖੇਤਰੀ ਪਾਰਟੀਆਂ 'ਚ, ਇੱਥੋਂ ਤੱਕ ਕਿ ਰਾਸ਼ਟਰੀ ਪਾਰਟੀ 'ਚ ਵੀ ਹੈ। ਜੇ congress ਪਾਰਟੀ ਦੀ ਗੱਲ ਚੱਲੀਏ ਕਰੀਏ ਤਾਂ ਉੱਥੇ ਵੀ ਉੱਤਰਾਅਧਿਕਾਰੀ ਵਾਲਾ ਮਸਲਾ ਹੈਗਾ ਕਿ congress ਪਾਰਟੀ 'ਚ ਉੱਤਰਾਅਧਿਕਾਰੀ ਕੌਣ। ਕਹਿੰਦੇ ਮਾਂ ਇਸੇ ਜੱਦੋ-ਜਹਿਦ 'ਚ ਲੱਗੀ ਰਹੀ ਕਿ ਮੇਰਾ ਪੁੱਤ ਰਾਹੁਲ ਉੱਤਰਾਅਧਿਕਾਰੀ ਬਣ ਜਾਵੇ, ਤੇ ਉਧਰ ਕਹਿੰਦੇ ਪਾਰਟੀ ਦੇ ਅੰਦਰ ਇਹ ਵੀ ਗੱਲ ਚੱਲੀ ਕਿ ਪ੍ਰਿਯੰਕਾ ਨੂੰ ਬਣਾ ਲਓ ਜੇ ਪੁੱਤ ਨਹੀਂ ਬਣਦਾ, ਤੇ ਨਹੀਂ ਤੇ ਪਾਰਟੀ 'ਚੋਂ ਕਿਸੇ ਨੂੰ ਲਿਆਓ। ਬੇਸ਼ੱਕ ਪ੍ਰਧਾਨ ਖੜਗੇ ਉਹਨਾਂ ਨੂੰ ਲਿਆਂਦਾ, ਬੇਸ਼ੱਕ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਲਿਆਂਦਾ, ਕਹਿੰਦੇ ਪਰ ਜੱਦੋ-ਜਹਿਦ ਇਹੀ ਰਹੀ ਕਿ ਉੱਤਰਾਅਧਿਕਾਰੀ ਰਾਹੁਲ ਬਣੇ। ਵੀਹ ਸਾਲ ਦੀ ਸੰਸਦੀ ਕਾਰਵਾਈ ਤੋਂ ਬਾਅਦ ਆਖਰ ਰਾਹੁਲ ਗਾਂਧੀ ਨੇ ਸੰਵਿਧਾਨਕ ਅਹੁਦਾ ਸੰਭਾਲਿਆ, ਉਹ ਵੀ ਵਿਰੋਧੀ ਧਿਰ ਦੇ ਲੀਡਰ ਦਾ। ਚਲੋ ਸੁਪਨਾ ਪ੍ਰਧਾਨ ਮੰਤਰੀ ਦਾ ਪਤਾ ਨਹੀਂ ਪੂਰਾ ਕਰਨਾ ਹੈ ਦੇਸ਼ ਵਾਸੀਆਂ ਨੇ ਜਾਂ ਨਹੀਂ, ਪਰ ਅਗਲਾ ਘੱਟੋ ਘੱਟ ਸੰਵਿਧਾਨਕ ਅਹੁਦੇ ਤੇ ਆਇਆ ਜਿਹਨੇ ਇਹ ਸਪਸ਼ਟ ਕਰਤਾ ਕਿ ਚੱਲ ਭਾਈ congress 'ਚ ਵੀ ਤੇ ਸੋਨੀਆ ਦੇ ਘਰ 'ਚ ਵੀ ਹੁਣ ਉੱਤਰਾਅਧਿਕਾਰੀ ਰਾਹੁਲ ਆ। ਚਲੋ ਇੱਥੇ ਤਾਂ ਨਿਬੜ ਗਿਆ, ਪਰ ਇਹੀ ਉੱਤਰਾਅਧਿਕਾਰੀ ਦੀ ਲੜਾਈ ਅਕਾਲੀ ਦਲ 'ਚ, ਖੇਤਰੀ ਪਾਰਟੀ ਦੇ ਹਵਾਲੇ ਨਾਲ ਜੇ ਤੁਸੀਂ ਦੇਖੋ, ਮਾਇਆਵਤੀ ਉੱਤਰਾਅਧਿਕਾਰੀ ਬਣਾ ਰਹੀ ਹੈ ਆਪਣੇ ਭਤੀਜੇ ਨੂੰ। ਚੋਣਾਂ ਦੇ ਵਿੱਚ ਲੱਗਿਆ ਕਿ ਭਤੀਜਾ ਜ਼ਿਆਦਾ ਖੁੱਲ੍ਹ ਕੇ ਖੇਡ ਰਿਹਾ, ਇਹਦਾ ਤਾਂ ਭਾਜਪਾ ਨੂੰ ਨੁਕਸਾਨ ਹੋ ਜੂ, ਲੱਤਾਂ ਖਿੱਚ ਲਓ ਪਿੱਛੇ। ਤੇ ਚੋਣਾਂ ਤੋਂ ਬਾਅਦ ਫੇਰ ਭਤੀਜਾ ਉੱਤਰਾਅਧਿਕਾਰੀ। ਮਮਤਾ ਬੈਨਰਜੀ ਉੱਤਰਾਅਧਿਕਾਰੀ ਭਤੀਜਾ, ਸ਼ਰਦ ਪਵਾਰ ਉੱਤਰਾਅਧਿਕਾਰੀ ਆਪਣੀ ਧੀ, ਪਾਰਟੀ ਵੀ ਵੰਡੀ ਗਈ ਉਸ ਚੱਕਰ 'ਚ। ਚਲੋ ਹੁਣ ਨਤੀਜੇ ਵੀ ਠੀਕ ਰਹਿ ਗਏ, ਇਸ ਲਈ ਧੀ ਦਾ ਉੱਤਰਾਅਧਿਕਾਰੀ ਬਣਨਾ ਤੈਅ ਹੋ ਗਿਆ। ਹਾਂ, ਇਸੇ ਤਰ੍ਹਾਂ ਚੰਦਰ ਸ਼ੇਖਰ ਰਾਓ ਹੋਰੀ ਕਹਿੰਦੇ ਆਪਣੇ ਮੁੰਡੇ ਨੂੰ ਉੱਤਰਾਅਧਿਕਾਰੀ ਮੰਨਦੇ ਆ, ਪਰ ਉੱਥੇ ਭਤੀਜਾ ਵੀ ਕਤਾਰ 'ਚ ਖੜਾ ਹੈ। ਇੱਥੇ ਅਕਾਲੀਆਂ ਦੇ ਘਰੇ ਕਿਸੇ ਸਮੇਂ ਸੁਖਬੀਰ ਔਰ ਮਨਪ੍ਰੀਤ ਨੂੰ ਉੱਤਰਾਅਧਿਕਾਰੀ ਨੂੰ ਲੈ ਕੇ ਖਿੱਚੋਤਾਣ ਸੀ। ਸੋ ਅੱਜ ਫੇਰ ਮਜੀਠੀਆ ਵਾਲੀ ਵੀ ਉੱਤਰਾਅਧਿਕਾਰੀ ਵਾਲਾ ਮਸਲਾ ਹੈਗਾ, ਅਯਾਲੀ ਵਾਲਾ ਵੀ ਉੱਤਰਾਅਧਿਕਾਰੀ ਵਾਲਾ ਮਸਲਾ ਹੈਗਾ, ਤੇ ਆ ਸਾਰੇ ਜਿਹੜੇ ਬਾਹਰ ਬੈਠੇ ਸਾਰੇ ਉੱਤਰਾਅਧਿਕਾਰੀ ਬਣਨਾ ਚਾਹੁੰਦੇ, ਪਰ ਪੈਸਾ ਕੋਈ ਨਹੀਂ ਖਰਚਣਾ ਚਾਹੁੰਦਾ। ਇਹ ਵੀ ਸਥਿਤੀ ਅਕਾਲੀ ਦਲ ਦੀ ਵਾ। ਉੱਤਰਾ ਵਾਲੀ ਉੱਤਰਾਅਧਿਕਾਰੀ ਵਾਲੀ ਲੜਾਈ ਤਾਂ ਹੋਰ ਕਿੰਨੀਆਂ ਪਾਰਟੀਆਂ 'ਚ ਹੈ, ਚਾਹੇ ਬੀਜੂ ਜਨਤਾ ਦਲ ਹੋਵੇ, ਹੈ ਨਾ, ਚਾਹੇ ਭਾਰਤੀ ਰਾਸ਼ਟਰੀ ਸਮਿਤੀ ਹੋਵੇ, ਜਨਤਾ ਦਲ ਯੂ ਹੋਵੇ, ਸਾਰਿਆਂ 'ਚ ਉੱਤਰਾਅਧਿਕਾਰੀ ਵਾਲਾ ਮਸਲਾ ਹੈਗਾ। ਪਰ ਸਭ ਤੋਂ ਵੱਧ ਉੱਤਰਾਅਧਿਕਾਰੀ ਵਾਲਾ ਮਸਲਾ ਤਾਂ ਆਮ ਆਦਮੀ ਪਾਰਟੀ ਦੇ ਘਰੇ ਵੀ ਹੈ। ਤਿਹਾੜ ਜੇਲ੍ਹ 'ਚ, ਫਿਰ ਸੀਬੀਆਈ ਦੇ ਰਿਮਾਂਡ ਤੇ, ਉਸ ਦੇ ਬਾਵਜੂਦ ਵੀ ਕੁਰਸੀ ਨਹੀਂ ਛੱਡਣੀ। ਪਰ ਉੱਤਰਾਅਧਿਕਾਰੀ ਬਣਨ ਲਈ ਸੁਨੀਤਾ ਕੇਜਰੀਵਾਲ ਵੀ ਤਿਆਰ ਆ, ਉੱਤਰਾਅਧਿਕਾਰੀ ਬਣਨ ਲਈ ਆਤਿਸ਼ੀ ਵੀ ਤਿਆਰ ਆ, ਉੱਤਰਾਅਧਿਕਾਰੀ ਬਣਨ ਲਈ ਗੋਪਾਲ ਰਾਏ ਵੀ ਤਿਆਰ ਆ, ਉੱਤਰਾਅਧਿਕਾਰੀ ਬਣਨ ਲਈ ਸੰਜੇ ਸਿੰਘ ਵੀ ਤਿਆਰ ਆ, ਉੱਤਰਾਅਧਿਕਾਰੀ ਬਣਨ ਦੇ ਲਈ ਸੰਦੀਪ ਪਾਠਕ ਵੀ ਤਿਆਰ ਆ, ਰਾਘਵ ਚੱਢਾ ਵੀ ਸੋਚਦਾ ਸੀ, ਸੋਚਦੇ Bhagwant Mann ਵੀ ਨੇ, ਤੇ ਇੱਥੇ ਵੀ ਲੜਾਈ ਹੈ। ਸੋ ਦੇਸ਼ ਦੇ ਵਿੱਚ ਜ਼ਿਆਦਾਤਰ ਪਾਰਟੀਆਂ ਦੇ ਵਿੱਚ, ਖਾਸ ਕਰ ਜਿਹੜੀ ਵਿਅਕਤੀ ਵਿਸ਼ੇਸ਼ ਦੇ ਆਲੇ ਦੁਆਲੇ ਕੇਂਦਰਿਤ ਹੁੰਦੀਆਂ ਜਾ ਰਹੀਆਂ ਨੇ, ਉਹਨਾਂ ਪਾਰਟੀਆਂ 'ਚ ਉੱਤਰਾਅਧਿਕਾਰੀ ਦੀ ਲੜਾਈ ਵੀ ਵੱਡੀ ਹੁੰਦੀ ਜਾ ਰਹੀ ਆ। ਉਸੇ ਲੜਾਈ ਦੇ ਵਿੱਚ ਫਸੀ ਹੋਈ ਆਮ ਆਦਮੀ ਵੀ ਆ, ਉਸੇ ਲੜਾਈ 'ਚ ਫਸਿਆ ਹੋਇਆ ਸ਼੍ਰੋਮਣੀ ਅਕਾਲੀ ਦਲ।